ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਤੇਰਾਂ ਇੰਚ ਠੱਡਾ ਵਿਖੇ ਤੇ ਇੱਥੇ ਤੁਹਾਨੂੰ ਕੁਝ ਪੁਰਾਣੇ ਕੱਚੇ ਘਰ ਦਿਖਾਵਾਂਗੇ। ਇਹ ਘਰ ਦੀ ਤੁਸੀਂ ਪਹਿਲਾਂ ਇੱਕ ਛੋਟੀ ਜਿਹੀ ਕਲਿੱਪ ਵੀ ਦੇਖੀ ਹੋਵੇਗੀ ਆਪਣੇ ਫੇਸਬੁੱਕ ਪੇਜ ਦੇ ਉੱਪਰ। ਤੇ ਅੱਜ ਇਸ ਪਿੰਡ ਦੀਆਂ ਕੁਝ ਪੁਰਾਣੇ ਘਰ ਜਿਹੜੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੇ ਨੇ, ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਕੁਝ ਘਰ ਸੀ ਜਿਹੜੇ ਇੱਥੇ ਮੁਸਲਮਾਨ ਪਰਿਵਾਰਾਂ ਦੇ ਸੀ। ਇਹ ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਘਰ ਦੇਖ ਰਹੇ ਹੋ, ਇਹਦੇ ਵਿੱਚ ਇੱਕ ਦੋ ਨਿਸ਼ਾਨੀਆਂ ਅੱਜ ਵੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀਆਂ ਮੌਜੂਦ ਨੇ। ਜਿਹੜਾ ਇਹ ਸਾਹਮਣੇ ਆਪਾਂ ਇੱਕ ਕੱਚਾ ਕਮਰਾ ਦੇਖ ਰਹੇ ਹਾਂ, ਇਸ ਦਾ ਜਿਹੜਾ ਦਰਵਾਜ਼ਾ ਹੈ ਜਾਂ ਕਮਰਾ ਹੈ, ਇਹ ਦੋਸਤੋ ਸਾਰਾ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦਾ ਹੈ। ਜਦੋਂ ਵੰਡ ਹੋਈ ਤਾਂ ਪਰਿਵਾਰ ਇਸੇ ਤਰ੍ਹਾਂ ਇਸ ਨੂੰ ਛੱਡ ਕੇ ਚਲੇ ਗਏ ਤੇ ਉਸ ਤੋਂ ਬਾਅਦ ਜਿਹੜੇ ਪਰਿਵਾਰ ਹੁਣ ਇੱਥੇ ਵੱਸਦੇ ਆ, ਉਹਨਾਂ ਨੇ ਉਸੇ ਤਰੀਕੇ ਦੇ ਨਾਲ ਹੀ ਇਸ ਨੂੰ ਸਾਂਭਿਆ ਹੋਇਆ ਹੈ। ਇਸ ਦੀਆਂ ਪੁਰਾਣੀਆਂ ਛੱਤਾਂ ਤੇ ਇਹ ਸਾਹਮਣੇ ਜਿਹੜਾ ਦਰਵਾਜ਼ਾ ਹੈ, ਪਰਿਵਾਰ ਦੱਸਦਾ ਕਿ ਇਹ ਵੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦਾ ਹੀ ਲੱਗਾ ਹੋਇਆ ਹੈ। ਤੇ ਦੋਸਤੋ ਕਿ ਪਰਿਵਾਰ ਬੇਸ਼ੱਕ ਇੱਥੋਂ ਚਲੇ ਗਏ, ਪਰ ਨਿਸ਼ਾਨੀਆਂ ਅੱਜ ਵੀ ਉਸੇ ਤਰੀਕੇ ਦੇ ਨਾਲ ਨੇ। ਇੱਕ ਇਹ ਘਰ ਤੁਸੀਂ ਦੇਖ ਰਹੇ ਹੋ, ਇਹ ਵੀ ਵੰਡ ਤੋਂ ਪਹਿਲਾਂ ਦਾ ਹੈ। ਦੋਸਤੋ, ਹੌਲੀ ਹੌਲੀ ਕਰਕੇ ਘਰ ਆ ਜਿਹੜੇ ਇਹ ਆਪਣਿਆਂ ਨੂੰ ਉਡੀਕਦੇ ਬੇਸ਼ੱਕ ਢਹਿ ਢੇਰੀ ਹੋ ਰਹੇ ਨੇ, ਪਰ ਅੱਜ ਵੀ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਇੱਕ ਉਮੀਦ ਹੁੰਦੀ ਹੈ ਕਿ ਸ਼ਾਇਦ ਮੇਰੇ ਵਿੱਚ ਵਸਣ ਵਾਲੇ, ਮੈਨੂੰ ਬਣਾਉਣ ਵਾਲੇ ਸ਼ਾਇਦ ਕਦੇ ਦੁਬਾਰਾ ਫਿਰ ਆਉਣਗੇ। ਤਾਂ ਦੋਸਤੋ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪੁਰਾਣੀਆਂ ਚੀਜ਼ਾਂ ਨੂੰ ਕਵਰ ਕਰਕੇ ਤੇ ਤੁਹਾਡੇ ਨਾਲ ਸਾਂਝੇ ਕਰੀਏ। ਵੈਸੇ ਤਾਂ ਜਿਹੜੇ ਪੁਰਾਣੇ ਕੱਚੇ ਘਰ ਨੇ ਉਹ ਹੌਲੀ ਹੌਲੀ ਕਰਕੇ ਖਤਮ ਹੋ ਗਏ, ਪਰ ਕੁਛ ਕੁ ਪਿੰਡਾਂ ਦੇ ਵਿੱਚ ਅੱਜ ਵੀ ਇਹ ਪੁਰਾਣੀਆਂ ਚੀਜ਼ਾਂ ਮੌਜੂਦ ਨੇ। ਉਸ ਤੋਂ ਬਾਅਦ ਦੋਸਤੋ, ਇਹ ਜਿਹੜਾ ਘਰ ਆਪਾਂ ਦੇਖ ਰਹੇ ਹਾਂ, ਇਹ ਵੀ ਵੰਡ ਤੋਂ ਪਹਿਲਾਂ ਦਾ ਬਣਿਆ ਹੋਇਆ ਪੁਰਾਣਾ ਘਰ ਹੈ। ਤੇ ਦੋਸਤੋ, ਕੁਛ ਕੁ ਘਰ ਹੀ ਬਚੇ ਨੇ ਜਿਹੜੇ ਪੁਰਾਣੇ ਖੜ੍ਹੇ ਨੇ, ਕਿਉਂਕਿ ਜਿਹੜੇ ਮਿੱਟੀ ਦੇ ਘਰ ਨੇ ਉਹ ਹੌਲੀ ਹੌਲੀ ਕਰਕੇ ਮਿੱਟੀ ਦੀ ਵੀ ਇੱਕ ਬੁਨਿਆਦ ਆ, ਉਸਨੇ ਵੀ ਹੌਲੀ ਹੌਲੀ ਕਰਕੇ ਖਤਮ ਹੋਣਾ ਹੈ। ਤੇ ਉਸ ਤੋਂ ਬਾਅਦ ਦੋਸਤੋ, ਇਹ ਜਿਹੜਾ ਆਪਾਂ ਘਰ ਦੇਖ ਰਹੇ ਹਾਂ, ਇਹਦੀ ਆਪਾਂ ਇੱਕ ਪਹਿਲਾਂ ਛੋਟੀ ਜਿਹੀ ਕਲਿੱਪ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਤੇ ਬਹੁਤ ਸਾਰੇ ਦੋਸਤਾਂ ਨੇ ਇਸ ਨੂੰ ਪਸੰਦ ਕੀਤਾ ਸੀ। ਇਹ ਸ਼ਾਇਦ ਇੱਥੋਂ ਦੇ ਲੋਕਲ ਪਰਿਵਾਰ ਨੇ, ਉਹ ਹੁਣ ਮਲਕਾਣਾ ਖੁਰਦ ਦੱਸਦੇ ਆ ਕਿ ਚਲੇ ਗਏ ਸੀ ਉਸ ਤੋਂ ਬਾਅਦ। ਤੇ ਦੋਸਤੋ, ਇਹਦੇ ਵੀ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਆਰ ਪਾਰ ਦੋਨਾਂ ਪਾਸੇ ਆਹਮੋ ਸਾਹਮਣੇ ਦਰਵਾਜ਼ੇ ਬਣੇ ਹੋਏ ਆ, ਕੱਚੀ ਮਿੱਟੀ ਦੀਆਂ ਜਿਹੜੀਆਂ ਕੰਧਾਂ ਨੇ ਉਸੇ ਤਰੀਕੇ ਨਾਲ ਨੇ, ਗੁੱਠ ਤੇ ਚੁਬਾਰਾ ਹੈ। ਕਦੇ ਚੁਬਾਰੇ ਵਾਲੇ ਜਿਹੜੇ ਘਰ ਸੀ ਉਹਨਾਂ ਦੀ ਵੀ ਟੌਰ ਹੁੰਦੀ ਸੀ। ਬੇਸ਼ੱਕ ਅੱਜ ਕੋਠੀਆਂ ਪੈ ਗਈਆਂ, ਪਰ ਜਿਹੜੇ ਲੋਕਾਂ ਦੇ ਮੈਂ ਕਮੈਂਟ ਪੜ੍ਹੇ ਸੀ ਕਿ ਹਰ ਬੰਦੇ ਦਾ ਕਮੈਂਟ ਸੀ ਕਿ ਇੱਥੇ ਕਿੰਨਾ ਸਕੂਨ ਮਿਲਦਾ ਹੋਵੇਗਾ, ਕਿੰਨੀ ਸੋਹਣੀ ਜਗ੍ਹਾ ਹੈ। ਤਾਂ ਦੋਸਤੋ, ਅਸੀਂ ਸੋਚਿਆ ਕਿ ਤੁਹਾਡੇ ਨਾਲ ਪੂਰੀ ਵੀਡੀਓ ਵੀ ਜਿਹੜੀ ਇਸ ਘਰ ਦੀ ਸਾਂਝੀ ਕੀਤੀ ਜਾਵੇ। ਤਾਂ ਦੋਸਤੋ, ਇਹ ਸੀ ਪਿੰਡ ਠੱਡਾ ਦੇ ਕੁਝ ਪੁਰਾਣੇ ਮਕਾਨ ਜਿਹੜੇ ਨਿਸ਼ਾਨੀ ਦੇ ਵਜੋਂ ਅੱਜ ਮੌਜੂਦ ਨੇ, ਜਿਨ੍ਹਾਂ ਨੂੰ ਅਸੀਂ ਕਵਰ ਕਰਕੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ।
ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੇ ਤਾਂ ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਆ ਜੇ ਤੇ ਜਾਂਦੇ ਜਾਂਦੇ ਦੋਸਤੋ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਧੰਨਵਾਦ।